ਵੀਰਪਾਲ, ਮੇਰੀ ਗੱਲ ਸੁਣ, ਤੂੰ ਤੜਕੇ ਦਾ ਚਾਹ ਦਾ ਕੱਪ ਪੀਤਾ, ਰੋਟੀ ਨਹੀਂ ਖਾ ਕੇ ਜਾਂਦੀ?
ਹਾਂਜੀ ਦੀਦੀ। ਨਹੀਂ ਦੀਦੀ, ਰੋਟੀ ਤਾਂ ਮੈਂ ਖਾਣੀ ਨਹੀਂ ਹੈਗੀ।
ਮੇਰੀ ਗੱਲ ਸੁਣ, ਉੱਥੇ ਕੰਟੀਨ ਦੀਆਂ ਚੀਜ਼ਾਂ ਖਾ ਖਾ ਕੇ ਨਾ ਤੇਰਾ ਪੇਟ ਖਰਾਬ ਹੋ ਜਾਊਗਾ। ਬਾਹਰਲੀਆਂ ਚੀਜ਼ਾਂ 'ਚ ਕੋਈ ਫਾਇਦਾ ਨਹੀਂ ਹੁੰਦਾ, ਘਰ ਦੀ ਰੋਟੀ ਬਿਨਾਂ ਫਿਰ ਵੀ ਨਹੀਂ ਖਾਦਾ ਹੁੰਦਾ।
ਕੀ ਬਣਾਇਆ? ਆਲੂ ਮਟਰ?
ਆਲੂ ਮਟਰ।
ਅੱਛਾ, ਮੇਰੀ ਫੇਵਰੇਟ ਹੈ, ਤਾਂ ਫਿਰ ਤਾਂ ਮੈਂ ਖਾ ਜੂੰਗੀ ਰੋਟੀ।
ਤੂੰ ਅੰਦਰ ਬੈਠ, ਮੈਂ ਉੱਥੇ ਲਿਆਉਣੀ ਹੈ, ਚੰਗਾ?
ਠੀਕ ਆ ਦੀਦੀ।
ਡੱਬਾ ਨਾਲ ਹੀ ਲੈ ਜਾਂਦੀ।
ਲੈ ਭੈਣ ਦੀ ਕਿਵੇਂ ਪੂਸ-ਪੂਸ ਲੱਗੀ ਪਈ ਆ ਕਰਨ, ਮੇਰਾ ਤਾਂ ਕੋਈ ਫਿਕਰ ਹੀ ਨਹੀਂ। ਕੱਲ ਦੀ ਆਈ ਆ ਮੈਂ, ਪਹਿਲਾਂ ਤਾਂ ਦੇਖ ਲੈ ਮੈਂ ਰੋਟੀਆਂ ਬਣਾਈਆਂ, ਫੇਰ ਮੈਂ ਹੁਣ ਖਾਣ ਬੈਠੀ ਆਂਗੀ ਤੇ ਆਪ ਚੱਕ ਕੇ ਹੁਣ ਬੈਗ ਕਹਿੰਦੀ ਮੈਂ ਮੰਡੀ ਜਾ ਕੇ ਆਉਣਾ। ਸਾਰਾ ਮੇਰਾ ਝਾੜੂ ਪੋਚਾ ਪਿਆਗਾ ਤੇ ਉਹਨੇ ਕੀ ਕੀਤਾ, ਸੁਬਾਹ ਦੀ ਉੱਠੀ ਹੈਗੀ, ਉਧਰ ਪੂਸ ਨੇ ਮਾਰ ਲਏ, ਉਧਰ ਮਾਰ ਲਏ, ਬਸ ਹੁਣ ਤਿਆਰ ਹੋ ਗਈ, ਮਗਰ ਉੱਡ ਲਈ ਉਹਦੇ। ਲੈ ਉਹ ਜਵਾਕੜੀ ਆ ਬਸਨਾਵੇ, ਉਹਨੂੰ ਕੋਈ ਸੂਹ ਨਹੀਂ ਕਿ ਮੈਂ ਰੋਟੀ ਖਾ ਲਾਂ। ਦੁੱਧ ਦੇ ਗਲਾਸ ਪੀਣ ਨੂੰ ਕੀ ਹੁੰਦਾਗਾ, ਆਪਦੇ ਮਾਪਿਓ ਦੇ ਘਰੇ ਪੀਵੇ, ਇੱਥੇ ਆ ਕੇ ਪੀਂਦੀ ਹੈਗੀ। ਇਹ ਉਦੋਂ ਚਮਲਾਈ ਜਾਂਦੀ ਹੈ। ਤਾਂ ਹੀ ਮਾਂ ਨੇ ਆਖਿਆ ਸੀ, ਕਹਿੰਦੀ ਹੁਣ ਭੈਣ ਦਾ ਚਾਅ ਚੜਿਆ ਪਿਆ, ਤੂੰ ਕਿੱਥੇ ਇਹਨੂੰ ਦੇਣੀ ਆ ਵੀ ਮੇਰੇ ਨਣਦ ਆਈ ਵੀ ਐ। ਸੱਚੀਆਂ ਗੱਲਾਂ ਹੀ ਕਹਿੰਦੀ ਆ ਮਾਂ ਵੀ। ਚੱਲ ਰਹਿ ਕੇ ਦੇਖਦੀ ਆ ਦੋ ਦਿਨ ਕੀ ਚੰਦ ਚੜਾਉਂਦੀਆਂ ਨੇ।
ਆ ਜਾਓ ਦੀਦੀ।
ਨਾਲੇ ਮੇਰੀ ਗੱਲ ਸੁਣ, ਇੱਥੇ ਆਈ ਦਾ ਕੀ ਫਾਇਦਾ ਹੋਇਆ ਜੇ ਭੁੱਖੇ ਨਹੀਂ ਜਾਣਾ? ਲੈ ਰੋਟੀ ਖਾ ਲਾ ਤੂੰ।
ਮੇਰੀ ਗੱਲ ਸੁਣ ਦੀਦੀ, ਤੁਹਾਨੂੰ ਪਤਾ ਨਾ ਮੈਂ ਤਾਂ ਨਾ ਉੱਥੇ ਰਹਿੰਦੀ ਕਰਕੇ ਮੈਨੂੰ ਤਾਂ ਸਵੇਰੇ ਸਵੇਰੇ ਭੁੱਖ ਨਹੀਂ ਲੱਗਦੀ।
ਹੂੰ।
ਉਹ ਤਾਂ ਮੈਂ ਤੁਹਾਨੂੰ ਤਾਂ ਕਹਿਤਾ ਕਿਉਂਕਿ ਤੁਹਾਡੀ ਉੱਥੇ ਨਣਦ ਬੈਠੀ ਸੀ, ਮੈਨੂੰ ਆਏ ਸੀ ਵੀ ਮੇਰੀ ਭੈਣ ਦੀ ਬੇਇੱਜ਼ਤੀ ਨਾ ਹੋਵੇ, ਤਾਂ ਕਰਕੇ ਮੈਂ ਕਹਿਤਾ ਵੀ ਚੱਲ ਕੋਈ ਨਾ ਖਾ ਲੈਂਦੇ ਆ। ਐਂ ਕਰ ਦੀਦੀ, ਤੂੰ ਹੀ ਖਾ ਲਾ ਰੋਟੀ।
ਮੇਰੀ ਗੱਲ ਸੁਣ ਕਮਲਗੇ, ਤੇਰੇ ਮਾਰੀ ਤਾਂ ਮੈਂ ਸਿਰ ਵੀ ਨਹੀਂ ਵਾਹਿਆ, ਨਹਾ ਕੇ ਉਵੇਂ ਹੀ ਨਾ ਪੁਰਾਣੀ ਚੁੰਨੀ ਲੈ ਕੇ ਤੇਰੇ ਕੋਲੇ ਆ ਗਈ ਵੀ ਕਿਤੇ ਆਈ ਨਾ ਜਾਵੜੀ।
ਚੱਲ ਉਹ ਤਾਂ ਮੈਨੂੰ
ਨਣਦ ਨੇ ਤਾਂ ਮੇਰੀ ਨੇ ਕੀ ਆਖਣਾ ਹੈ, ਉਹ ਤਾਂ ਘਰ ਦੀ ਕੁੜੀ ਹੈ, ਰੋਟੀ ਖਾਈ ਜਾਂਦੀ ਸੀ ਉਹਦਾ।
ਕਈ ਵਾਰ ਪਤਾ ਨਹੀਂ ਹੁੰਦਾ ਦੀਦੀ, ਗੁੱਸਾ ਕਰ ਜੇ ਵੀ ਲੈ ਆਪਦੀ ਭੈਣ ਦੇ ਮਗਰ ਮਗਰ ਤੁਰੀ ਫਿਰਦੀ ਆ।
ਉਹ ਤਾਂ ਰੋਜ਼ ਆਉਂਦੀ ਹੈ, ਤੂੰ ਪਹਿਲੀ ਵਾਰ ਆਈ ਹੈ, ਐਵੇਂ ਗੁੱਸਾ ਕਰੀ ਜਾਣਾ ਤਾਂ ਕਰੀ ਚੱਲਣ ਦੇ।
ਹਾਂ, ਸਹੀ ਗੱਲ ਆ। ਮੈਨੂੰ ਵੈਸੇ ਆਇਆ ਦੇਖ ਕੇ ਜੇ ਔਖੀ ਔਖੀ ਝਾਕਦੀ ਸੀ ਦੀਦੀ।
ਚੱਲ ਮੇਰੀ ਗੱਲ ਸੁਣ, ਤੈਨੂੰ ਡੱਬੇ 'ਚ ਰੋਟੀ ਪਾ ਦਿੰਨੀ ਐ, ਉੱਥੇ ਖਾ ਲਈ।
ਹਾਂ, ਚੱਲ ਐਂ ਕਰੋ, ਮੈਂ ਨਾਲ ਲੈ ਜਾਊਂਗੀ ਉੱਥੇ ਜਾ ਕੇ ਰੋਟੀ। ਨਾਲੇ ਜੀਜੂ ਕਿੱਥੇ ਆ?
ਜੀਜੂ ਤਾਂ ਤੇਰੇ ਇੱਧਰ ਹੀ ਫਿਰਦੇ ਆ। ਉਰੇ ਆਇਓ ਜੀ, ਮੈਂ ਗੱਲ ਸੁਣਿਓ ਮੇਰੀ।
ਓਏ ਹਾਂ, ਬੋਲ।
ਮੈਂ ਇਸ ਨੂੰ ਐਂ ਕਹਿੰਦੀ ਸੀ, ਮੈਂ ਕਿਹਾ ਵੀਰਪਾਲ ਨੂੰ ਜੇ ਤੁਸੀਂ ਛੱਡਿਆ ਆਉਂਦੇ।
ਹੂੰ। ਛੱਡਿਆਉਂਗਾ ਵੀਰਪਾਲ ਨੂੰ।
ਹੋਰ
ਛੱਡਿਆ ਆਇਓ ਜੀਜੂ। ਮੇਰੀ ਗੱਲ ਸੁਣ ਲੈ, ਕੱਲ ਮੈਂ ਤੁਰ ਕੇ ਆਈ ਆ ਪਤਾ, ਇੱਕ ਤਾਂ ਉਹ ਖੇਤਾਂ 'ਚ ਤੁਸੀਂ ਘਰ ਪਾ ਰੱਖਿਆ, ਬੱਸ ਵਾਲਾ ਉਹ ਤੇ ਰੋਡ ਤੇ ਤਾਰ ਗਿਆ, ਮੈਂ ਐਡਾ ਭਾਰਾ ਬੈਗ ਮੈਂ ਮਸਾਂ ਚੱਕ ਕੇ ਆਈ ਆ। ਦੀਦੀ ਨੂੰ ਪੁੱਛ ਮੈਂ ਕਿਵੇਂ ਆਈ ਆਂਗੀ।
ਉਹ ਕੱਲ ਤਾਂ ਉਹਨੂੰ ਕੰਮ ਹੋ ਗਿਆ ਸੀ, ਕੋਈ ਨਾ ਅੱਜ ਛੱਡਾਂਗਾ ਨਾ ਕੱਲ ਕਰ ਆਉਣਾ ਤੈਨੂੰ ਅੱਜ ਫਿਰ ਆਪ ਨਾ ਉਹ ਆਉਣਾ ਪਊ ਤੈਨੂੰ, ਮੈਂ ਨਹੀਂ ਲੈ ਕੇ ਆਉਣਾ, ਕੱਲਾ ਛੱਡ ਛੱਡ ਆ ਕੇ ਆਉਂਗਾ ਮੈਂ।
ਕਿਉਂ? ਲੈ ਦੀਦੀ, ਆ ਕੀ ਗੱਲ ਹੋਈ ਆ? ਜੀਜੂ ਕਹਿੰਦਾ ਮੈਂ ਛੱਡ ਕੇ ਆਉਂਗਾ, ਲੈ ਕੇ ਨਹੀਂ ਆਉਂਦਾ।
ਮੇਰੀ ਗੱਲ ਸੁਣ, ਤੂੰ ਸ਼ੁਕਰ ਮਨਾ, ਕੁੜੀ ਵੀ ਸਾਡੀ ਆਪਦੀ ਆਪ ਹੀ ਆਉਂਦੀ ਐ, ਇਹਨਾਂ ਕੋਲੇ ਇੰਨਾ ਟਾਈਮ ਹੀ ਨਹੀਂ ਹੁੰਦਾ।
ਹੋਰ ਕੰਮ ਧੰਦੇ ਵਾਲੇ ਹੁੰਦੇ।
ਅੱਜ ਝੋਨਾ ਵੱਢੀ ਜਾਂਦੇ ਆ, ਫਿਰ ਉੱਥੇ
ਹੂੰ।
ਅੱਛਾ,
ਮੰਡੀ 'ਚ ਸਿੱਟਣਗੇ, ਉੱਥੇ ਫਿਰ ਬੈਠੂਗਾ ਇਹ।
ਚੱਲ ਫਿਰ ਕੋਈ ਗੱਲ ਨਹੀਂ, ਮੈਂ ਤਾਂ ਸ਼ਾਮ ਨੂੰ ਆਉਂਗੀ ਪੰਜ ਵਜੇ।
ਕਾਹ ਕੁ ਵਜੇ ਆਉਣਾ ਤੂੰ ਸ਼ਾਮ ਨੂੰ?
ਪੰਜ ਵਜੇ ਜੇ ਟਾਈਮ ਲੱਗਾ ਤਾਂ ਲੈ ਆਉਂਗਾ, ਨਹੀਂ ਕੋਈ ਪੱਕਾ ਪਤਾ ਨਹੀਂ ਕਹਿ ਸਕਦਾ, ਫਿਰ ਉਹ ਉੱਠ ਕੇ ਤੁਰ ਕੇ ਆ ਜੀ।
ਐਂ ਤਾਂ ਕਈ ਵਾਰ ਪਤਾ ਨਹੀਂ ਹੁੰਦਾ ਵੀ ਪਹਿਲਾਂ ਵੀ ਆ ਸਕਦੀ ਆ ਮੈਂ, ਜੇ ਪਹਿਲਾਂ ਆਉਣਾ ਹੋਇਆ ਮੈਂ ਤੁਹਾਨੂੰ
ਹਾਂ ਹਾਂ ਹਾਂ
ਬਾਕੀ ਜੀ ਫੋਨ ਹੈਗਾ ਇਹਦੇ ਕੋਲੇ।
ਕਾਲ ਕਰ ਦੂੰ, ਮੈਂ ਕਾਲ ਕਰ ਲੂੰਗੀ।
ਬਾਬਾ ਕੋਈ ਨਾ ਫੋਨ ਕਰ ਲਈ, ਜੇ ਤਾਂ ਕੋਈ ਇੱਥੇ ਕਿਤੇ ਨੇੜੇ ਤੇੜੇ ਹੋਏ ਫਿਰ ਤਾਂ ਤੈਨੂੰ ਲੈ ਜਾਂਗੇ, ਨਹੀਂ ਫਿਰ ਤੂੰ ਤੁਰ ਕੇ ਆ ਜੀ।
ਲੈ ਆ ਜਾਵੇ ਤੇਰੀ।
ਤੁਰ ਕੇ ਤਾਂ ਆ ਜਾਊਂਗੀ, ਫਿਰ ਮੈਨੂੰ ਔਖਾ ਜਿਹਾ ਹੋ ਜਾਂਦਾ ਪਿੰਡਾਂ 'ਚ, ਬੱਸਾਂ ਜਿਹੀਆਂ ਤਾਂ ਆਉਂਦੀਆਂ ਨਹੀਂ ਤੁਹਾਡੇ ਇੱਥੇ।
ਨਾਲੇ ਮੇਰੀ ਗੱਲ ਸੁਣ, ਸਾਡੇ ਪਿੰਡ ਦਾ ਕੋਈ ਵੀ ਮੁੰਡਾ ਹੋਵੇ ਤੈਨੂੰ ਪੁੱਛੇ ਵੀ ਤੂੰ ਕਿੱਥੇ ਕਿਹਦੇ ਘਰੇ ਆਈ ਆ, ਕਿਸੇ ਨੂੰ ਕੁਛ ਨਹੀਂ ਦੱਸਣਾ।
ਮੈਂ ਤਾਂ ਕੋਈ ਗੱਲ ਨਹੀਂ ਕਰਦੀ ਦੀਦੀ, ਮੈਂ ਤਾਂ ਬੁਲਾਉਂਦੀ ਹੀ ਨਹੀਂ, ਮੈਂ ਤਾਂ ਤੁਰ ਕੇ ਆ ਜਾ ਕਰੂੰਗੀ, ਜਾਂ ਤੁਹਾਨੂੰ ਫੋਨ ਲਾ ਲਿਆ ਕਰੂੰ ਜੀਜੂ ਨੂੰ, ਜੇ ਲੈ ਜਾ ਕਰਨਗੇ ਤਾਂ ਠੀਕ ਆ, ਨਹੀਂ ਮੈਂ ਤਾਂ ਤੁਰ ਕੇ ਆ ਜਾ ਕਰੂੰਗੀ।
ਹਾਂ।
ਬਾਕੀ ਅਸੀਂ ਹੁਣ ਜੋ ਵਿਆਹ।